ਕੁਛ ਵੀ ਕਰੀ ਨਾ ਤਾਂ ਤੁਸੀਂ ਇੱਧਰ ਆ ਜਾਓ ਤੇ ਨਾਲ ਤੋਂ ਇੱਧਰ ਆਓ ਹਾਂ ਹੱਥ ਭਰਾ ਕਰੀ ਠੀਕ ਹੈ ਠੀਕ ਹੈ ਜੀ ਇੱਕ ਸੈਕਿੰਡ ਦਿਓ ਬਾਜੀ ਪਿੱਛੇ ਆ ਥੋੜਾ Cảm <laughs> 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 ਮੈਸੇਜ ਕਰਦੇ ਬਥੇ ਮਾਰਜੋਗ ਐਸਐਸਪੀ ਬਟਾਲਾ ਸ਼੍ਰੀ ਜ਼ਫੀਰ ਕਾਸਿਮੀਰ ਆਈਪੀਐਸ ਗੁਰਪ੍ਰਤਾਪ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੇ ਵੈਨ ਮਹਿਤ ਉਹਨਾਂ ਦਿਸਨ ਦੇਸ਼ ਤੇ ਐਸਐਚਓ ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ ਜਿਵੇਂ ਕਿ ਪਹਿਲਾਂ ਮੋਬਾਈਲ ਬੈਕ ਟੂ ਯੋਰ ਹੈਂਡ ਪ੍ਰੋਗਰਾਮ ਦੀ ਤਰਜ਼ ਤੇ ਇੱਕ ਹੋਰ ਪ੍ਰੋਗਰਾਮ ਮਨੀ ਬੈਕ ਟੂ ਯੋਰ ਅਕਾਊਂਟ ਮਨੀ ਬੈਕ ਮਨੀ ਬੈਕ ਟੂ ਯੋਰ ਮਨੀ ਬੈਕ ਟੂ ਦ ਅਕਾਊਂਟ ਆਫ ਵਿਕਟਮ ਦੇ ਤਹਿਤ ਇੱਕ ਪ੍ਰੋਗਰਾਮ ਨਾਲ ਲੰਦਾ ਗਿਆ ਜਿਸ ਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ ਜਿਵੇਂ ਕਿ ਕੋਈ OTP ਦੇ ਕੇ ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਨਾ ਕੋਈ ਆਨਲਾਈਨ ਧੱਕੀ ਹੋ ਜਾਂਦੀ ਹੈ ਜਾਂ ਜਿਹੇ ਕੋਈ ਲਾਲਚ ਲਾਲਚ ਵਾਸ਼ ਹੋ ਕੇ ਜਾਣੇ-ਨਜਾਨੇ ਉਹ ਆਪਣੀ ਮਨੀ ਟਰਾਂਸਫਰ ਕਰ ਬੰਦੇ ਨੇ ਜਾਂ ਕਿਤੇ ਏਟੀਐਮ ਜੋਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ ਉਸਦੀ ਕੰਪਲੇਂਟਸ ਜੋ ਸਾਈਬਰ ਸੈੱਲ ਸਾਈਬਰ ਸਟਾਸ਼ਨਾਂ ਨੂੰ ਮਿਲੂਨ ਹੁੰਦੀਆਂ ਨੇ ਉਸ ਦੇ ਤਹਿਤ ਥਾਣਾ ਸਾਈਬਰ ਦੀ ਪੁਲਿਸ ਆਪਣੀ ਬਹੁਤ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਆ ਉਹਨਾਂ ਦੀ ਕੰਪਲੇਂਟ ਤੇ ਇਮੀਡੀਏਟ ਐਕਟ ਕਰਦੇ ਹੁੰਆਂ ਪੈਸੇ ਵਾਪਸ ਕਰੰਦੀ ਹੈ ਜਾਂ ਕੁਝ ਜਿਹੇ ਪੈਸੇ ਜਿਹੜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਤੱਕ ਹੋਏ ਹੁੰਦੇ ਹਨ ਥਰੂ ਕੋਡ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ 19 ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਥਾਂ ਕਰੀਬਰੀ 25 ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ ਇਹ ਰਕਮ ਲੀਪਰੀ 14 ਲੱਖ ਰੁਪਇਆ ਤੇ ਉਹ ਪੈਸੇ ਜਿਹੜੇ ਤੇ ਦੂਜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟ ਪੈਸੇ ਸਟ੍ਰਕ ਹੋ ਗਏ ਸੀ ਉਹਨਾਂ ਦੇ ਥਰੂ ਕੋਰਸ ਪੈਸੇ ਵਾਪਸ ਕਰਾਏ ਅਬਾਊਟ ਬਾਊਟ 486000 ਰੁਪਿਆ ਇਸੇ ਤਰ੍ਹਾਂ ਦੋਨੋਂ अमाउंट ਜਿਹੜੀਆਂ ਨੇ 1920000 501 ਰੁਪਈ ਦੀ ਰਕਮ ਹੈ ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ ਮੈਂ ਇਸ ਕਾਰਜ ਉਤੇ ਇਸ ਕੰਮ ਤੇ ਸਾਣਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਰ੍ਹਾਂ ਇਸੇ ਤਹਿਤ ਆਪਨੇ ਮਾਧਿਮ ਲੜਾਈਂ ਸਾਰੇ ਹੀ ਜੋ ਪਬਲਿਕ ਹੈਵ ਆਮ ਸਮਾਜ ਹੈ ਉਸ ਨੂੰ ਇੱਕ ਜਾਗਰੂ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ-ਜਾਣੇ ਆਪਣੇ OTP ਕਹਿੰਨਾ ਸ਼ੇਅਰ ਨਾ ਕਰਨ ਆਪਣੇ ਕਿਸੇ ਵੀ ਜਾਣੇ-ਜਾਣੇ ਜੇਕਰ ਆਪ ਉਹਨਾਂ ਨੂੰ ਕੋਈ ਪੁਲਿਸ ਆਰਮੀ ਸੀਬੀਆਈ ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ ਤਾਂ ਬਿਲਕੁਲ ਨਾ ਉਹਨਾਂ ਨੂੰ ਪੈਸੇ ਟਰਾਂਸਫਰ ਕਰਨ ਨਾ ਨਾ ਨੂੰ ਪੈਸੇ ਦੇਣ ਜੇਕਰ ਅਗਰ ਇਹੋ ਜਿਹੀ ਵੀ ਗੱਲ ਕੋਈ ਸਾਹਮਣੇ ਆਂਦੀ ਹੈ ਤਾਂ ਉਹ ਇਮੀਡੀਏਟਲੀ ਹੈਲਪਲਾਈਨ 1930 ਤੇ ਕੰਪਲੀਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਖਾਇਵਾ ਖਾਣਾ ਸਾਈਬਰ ਵਿਕੋ ਲਾ ਕੇ ਆਪਣੀ ਕੰਪਲੇਨਟ ਕਰਕੇ ਆਪਣੀ ਇਸ ਮੁਸ਼ਕਲ ਤੋਂ ਨਜਾਤ ਪ੍ਰਾਪਤ ਕਰ ਸਕਦੇ ਹਨ ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਦੇ ਪੈਸੇ ਟਰਾਂਸਫਰ ਜਾਂ ਡ੍ਰਾਪਟ ਕਰਦਾ ਹੈ ਇਸੇ ਤੋਂ ਕਈ ਠਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ ਇੱਕ ਕਾਮਨ ਦੀ ਗੱਲ ਹੋ ਗਈ ਹੈ ਆਮ ਜਿਹੜੇ ਸੁਣਦੇ ਜਾਂਦਾ ਹੈ ਕਿ ਸਾਈਬਰ ਠੋੜਾਂ ਠੱਗੀ ਹੋ ਗਈ ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦੀ ਹੋਈਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਵਾਂ ਦੀ ਕਮਾਈ ਜਿਹੜੀ ਉਹਨਾਂ ਦੇ ਅਕਾਊਂਟ ਤੇ ਹੈ ਉਹ ਉਹ ਠੱਗ ਜਾਂ ਉਹ ਜਿਹੜੇ ਮਾੜੇ ਅੰਸਰ ਉਹ ਟਰਾਂਸਫਰ ਕਰਕੇ ਬਾਕਫੋਂ ਆਪਣੇ ਅਕਾਊਂਟ ਤੇ ਲੈ ਲੈਂਦੇ ਹਨ ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ ਤੇ ਇਸੇ ਤਰ੍ਹਾਂ ਹੀ ਮੈਂ ਫਿਰ ਇਸੇ ਤਰ੍ਹਾਂ ਮੈਂ ਆਪਣੀ ਫਿਰ ਅਪੀਲ ਹੈ ਕਿ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜੀ ਟ੍ਰਾਂਸਫਰ ਨਾ ਕਰਨ ਤੇ ਉਹਨੀ ਦੀ ਰਿਪੋਰਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੇਂਟ ਦੇਣ ਤੇ ਇਹੋ ਜੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ ਦੇਖੋ ਜਿਹੜੇ ਇਹ ਇਹ ਹਦਾਇਕ ਮੈਟਰ ਆਫ ਇੰਟਰਨੈਸ਼ਨਲ ਹੁੰਦਾ ਵਾ ਜਦੋਂ ਸਾਡੇ ਕੋਲ ਆਉਂਦੀ ਆ ਮੋਸਟਲੀ ਜਿਹੜੇ ਇਹ ਜਿਹੜੇ ਥੱਗ ਨੇ ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ ਉਹਨਾਂ ਨੂੰ ਫਿਰ ਉਹਨਾਂ ਨੂੰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਦੋਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਵਾਪਸ ਕਰਾਇਆ ਜਾਂਦਾ ਹੈ। ਫਿਰ ਕੀ ਨਾਮ ਤੁਹਾਡਾ ਹੈ? ਮੇਰਾ ਨਾਮ ਰੋਹਿਤ ਛਾਲੀਆ ਹੈ। ਕੁਛ ਨਹੀਂ ਕਿਹੇ ਬੰਦੇ ਨੇ ਮੈਨੂੰ ਮੇਰੇ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਵਰਡ ਕਰਤੀ ਮਤਲਬ ਭੇਜਤੀ ਬਾਇ ਅਕਾਊਂਟ